ਨੀ ਪ੍ਰੀਤੋ, ਤੇਰਾ ਭਾਈ ਕੀ ਲਿਆਇਆ ਤੇਰੇ ਲਈ? ਮੇਰਾ ਤਾਂ ਮੇਰੇ ਲਈ ਲਿਆਇਆ ਸੀਗਾ ਗੋਲ ਗੱਪੇ, ਉਹ ਵੀ ਭਰੇ ਹੋਏ। ਪੈਸਾ ਤਾਂ ਉਹ ਵੀ ਨਹੀਂ ਕੋਈ ਦੇ ਕੇ ਗਿਆ ਹੈਂ। ਉਹ ਤਾਂ ਪਤਾ ਨਹੀਂ, ਉਹ ਤਾਂ ਖਾਣ ਨੂੰ ਖਾਸਾ ਕੁਛ ਚੱਕੀ ਫਿਰਦਾ ਸੀ। ਮੈਨੂੰ ਕਹਿੰਦਾ, ਭੈਣੇ, ਪੈਸੇ ਦਾ ਕੀ ਆ, ਪੈਸੇ ਕਿਹੜਾ ਨਾਲ ਜਾਣੇ ਆ, ਖਾਣ ਪੀਣ ਨੂੰ ਮੈਨੂੰ ਖਾਸੀਆਂ ਚੀਜ਼ਾਂ ਲਿਆਤੀਆਂ, ਦੋ ਤਿੰਨ ਹਜ਼ਾਰ ਦਾ ਸਮਾਨ ਲੱਗਦਾ ਸੀਗਾ। ਹੂੰ ਬਾਕੀ ਸੁੱਖੇ ਜੋਗੀਆਂ ਬੋਤਲਾਂ ਲਿਆ ਸੀ ਦਾਰੂ ਦੀਆਂ। ਤੈਨੂੰ ਪ੍ਰੀਤੋ ਤੇਰੇ ਭਰਾ ਨੇ ਕੀ ਦਿੱਤਾ? ਵੇ ਮੇਰਾ ਭਰਾ ਤਾਂ ਮੇਰੇ ਲਈ ਡਾਇਮੰਡ ਦਾ ਹਾਰ ਲੈ ਕੇ ਆਇਆ ਸੀ, ਹਾਰ। ਮੈਨੂੰ ਕਹਿੰਦਾ, ਦੀਦੀ ਦੀਦੀ, ਜਦੋਂ ਤੁਸੀਂ ਸੌ ਮਰੀਜ਼ ਇੱਕ ਦਿਨ 'ਚ ਜਦੋਂ ਤੁਸੀਂ ਉਹ ਕਰ ਲਿਆ ਨਾ ਠੀਕ ਇੱਕ ਦਿਨ 'ਚ, ਉਦੋਂ ਤੁਹਾਨੂੰ ਡਾਇਮੰਡ ਦਾ ਹਾਰ ਲਿਆ ਕੇ ਦਊਂਗਾ। ਮੈਂ ਕਿਹਾ, ਚੱਲ ਵੇ। ਬਾਕੀ ਖਾਣ ਪੀਣ ਨੂੰ ਤਾਂ ਉਹ ਵੀ ਲਈ ਫਿਰਦਾ ਸੀਗਾ। ਨਿਕੰਮੇ ਭਰਾ ਨੇ, ਇਹ ਕਿੱਥੇ ਦਿੰਦੇ ਨੇ ਅੱਗ ਲਾਉਣੇ ਕੁਛ। ਬਸ ਆਈਂ ਕਹਿੰਦੇ ਰਹਿਣਗੇ ਲਾਰੇ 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 ਲਾਰੇ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹ ਡਾਇਮੰਡ ਦੇ ਹਾਰ ਵਾਲਾ ਤਾਂ ਕੋਈ ਗਪੋੜੀ ਆ, ਕਿੱਥੇ ਭਾਈ ਐਦਾ ਕੁਛ ਲਿਆ ਦੇਣਗੇ। ਮੇਰੇ ਇੰਨੀ ਤਾਂ ਖਾਣ ਪੀਣ ਦਾ ਮਸਾ ਦਿੱਤਾ।